ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਬਾਈ ਭਿੰਦੇ ਕੋਲੇ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਚਾਰ ਨਗ ਲੈ ਕੇ ਆਏ ਆ ਜੀ, ਜਿਹਦੇ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਦੋ ਮਿੱਤਰੋ ਸੂਣ ਵਾਲੀਆਂ। ਚਾਰੇ ਹੀ ਚੰਗੀਆਂ ਨੇ। ਚਾਰਾਂ ਦੇ ਜਿਹੜੇ ਰੇਟ ਆ ਵਾਜਬ ਰੇਟ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਦੀ, ਜਿਹਦੇ ਵਿੱਚੋਂ ਤਿੰਨ ਮਿੱਤਰੋ ਜਰਸੀ ਕ੍ਰੋਸ ਨੇ, ਇੱਕ ਐਚ ਐਫ ਕ੍ਰੋਸ ਹੈ। ਚੰਗੀ ਵੱਡੇ ਕੱਦ ਕਾਠ ਵਾਲੀ ਆ, ਸੋਹਣੀ ਹੈ ਤੇ ਕਦੋਂ ਸੂਈ ਹੈ, ਕਿੰਨਾ ਕੁ ਬੌਲਾ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਬਲਗਾ ਬਾਈ ਡਾਕਟਰ।
ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ, ਇਹ ਜੀਦਾ ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਹਨਾ।
ਹਾਂਜੀ, ਜ਼ਿਲ੍ਹਾ ਫਰੀਦਕੋਟ। ਹਾਂਜੀ ਬਾਈ।
ਤੇ ਭਗਤਾ ਕਿੰਨੇ ਕਿਲੋ?
ਭਗਤਾ ਸਾਤੋਂ ਹੈਗਾ ਬਾਰਾਂ ਤੇਰਾਂ ਕਿਲੋਮੀਟਰ ਬਾਈ।
ਤੇ ਇਧਰ ਕੋਠਾ ਮਲੂਕਾ ਹਨਾ, ਨਿਉਰ ਕੋਠਾ ਮਲੂਕਾ ਨੇੜੇ ਨੇੜੇ ਪਿੰਡ ਹੈ।
ਹਾਂ ਭਾ ਹਾਂ, ਖੇਮਾਣਾ ਹੋ ਗਿਆ, ਜੀਤਾ ਹੋ ਗਿਆ, ਗੋਨੇ ਵਾਲਾ ਵੀ ਤੇਰਾਂ ਚੌਦਾਂ ਕਿਲੋਮੀਟਰ ਆ ਬਾਈ।
ਠੀਕ ਹੈ। ਗੋਨਿਆਣਾ, ਗੋਨਿਆਣਾ ਕਿੰਨਾ ਕੁ ਹੋਊ? ਤੇਰਾਂ ਚੌਦਾਂ।
ਹਾਂ,
ਠੀਕ ਹੈ। ਤੇ ਅੱਜ ਆਪਾਂ ਸਟਾਰਟਿੰਗ ਵੱਡਾ ਐਚ ਐਫ ਤੋਂ ਕਰ ਲਗੇ ਹਨਾ।
ਇਹ ਚਿੱਪ ਤੋਂ ਕਰ ਲਓ ਬਾਈ, ਬਹੁਤ ਚੰਗੀ ਬੱਚੀ ਆ।
ਚੰਗੇ ਮਿੱਤਰੋ ਕੱਦ ਕਾਠ ਵਾਲੀ ਬਹੁਤ ਸੋਹਣੀ ਵਹਿੜ ਹੈ। ਸੂਆ ਇਹਦਾ ਜੀ?
ਛੇ ਦੰਦ ਬੱਚੀ ਆ ਬਾਈ, ਛੇ ਦੰਦ ਦਾ ਦੰਦਾਂ 'ਚ ਹੀ ਆ ਜੀ।
ਹਾਂਜੀ, ਦੂਜਾ ਸੂਆ, ਦੂਜਾ ਸੂਆ ਜੀ, ਮੂੰਹੋਂ ਛੇ ਦੰਦ ਦਾ, ਤਾਜੀ ਸੂਈ ਆ, ਥਣ ਲੇਵੇ ਦੀ ਚੰਗੀ ਆ, ਗਾੜੀ ਸਾੜੀ ਬਹੁਤ ਚੰਗੀ, ਚੰਗਾ ਮਿੱਤਰੋ ਥਣ ਹੈ ਤੇ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ।
ਦੂਜਾ ਸੂਆ ਬਾਈ, ਇਹਦਾ ਚਾਰ ਪੰਜ ਕਿਲੋ ਬੋਲਾ ਕੱਢਤਾ ਬਾਈ।
ਤੇ ਕਦੋਂ ਕੁ ਸੂਈ ਆ ਇਹ?
ਇਹ ਸੁਬਾਹ ਚਾਰ ਕੁ ਵਜੇ ਸੂਈ ਸੀਗੀ ਬਾਈ ਤੇ ਜੇਰ ਪਾਤੀ ਇਹਨੇ।
ਠੀਕ ਹੈ, ਜੇਰ ਪੈ ਗਈ ਤੇ ਬੱਚਾ ਚੰਗਾਤਾ।
ਹਾਂ, ਬ- ਬੱਚਾ ਚੰਗਾਇਆ ਹੋਗਾ, ਬੱਚੀ ਦਿੱਤੀ ਆ, ਬਹੁਤ ਚੰਗੀ ਅੱਛਾ।
ਬੱਸੀ ਆ ਮਿੱਤਰੋ, ਰੰਗ ਬਹੁਤ ਸੋਹਣਾ ਬੱਸੀ ਦਾ, ਪਿਆਰਾ ਰੰਗ ਆ ਜੀ, ਵੱਡੇ ਕੱਦ ਕਾਠ ਵਾਲੀ ਹੈ, ਕੋਈ ਛੋਟੀ ਨਹੀਂ ਤੇ ਥਣ ਲੇਵੇ ਦੀ ਮਿੱਤਰੋ ਸਾਫ ਆ, ਬਹੁਤ ਸੋਹਣੀ ਤਿਆਰ ਹੋਈ ਆ। ਤੋਰੋ ਜੀ ਉਹਨੂੰ ਖੋਲ ਕੇ, ਫੇਸ ਕੁਆਲਿਟੀ ਬਹੁਤ ਚੰਗੀ ਆ। ਤੇ ਕੱਲੇ ਕੱਲੇ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।
ਪਹਿਲਾਂ ਤਾਂ ਬਾਈ ਵੀਹ ਬਾਈ ਕਿਲੋ ਬਾਈ ਕਿਲੋ ਦੁੱਧ ਦੱਸਿਆ ਮਾਲਕਾਂ ਨੇ।
ਠੀਕ ਹੈ,
ਹਾਂ, ਵੀਹ ਤੋਂ ਪਲੱਸ ਕੱਢਣਾ ਦੁੱਧ, ਤੇਈ ਚੌਵੀ ਕਿਲੋ ਹੈ ਬਾਈ।
ਹਾਂ ਦੁੱਧ ਚਾਹੀਦਾ ਜੀ ਘੱਟੋ ਘੱਟ ਜਿਹੜੇ ਹਿਸਾਬ ਨਾਲ ਤਿਆਰ ਹਨ।
ਕਿੱਡੀ ਹੈਗੀ ਹੈ।
ਹਾਂ, ਕੱਦ ਕਾਠ ਸੋਹਣਾ, ਸਿਹਤ ਪੱਖੋਂ ਵੀ ਚੰਗੀ ਆ ਮਿੱਤਰੋ, ਤਾਜ਼ੀ ਸੂਈ ਹੈ।
ਹਾਂ ਹਾਂ, ਇਹ ਤਾਂ ਹੁਣ ਸੂਈ ਵੀ ਆ ਤਾਂ ਕਰਕੇ ਥੋੜਾ ਜਿਹਾ ਉਹ ਆ।
ਤੇ ਹਾਂਜੀ ਹਾਂਜੀ,
ਇੱਕ ਮੈਂ ਛੇਤੀ ਕੱਢ ਲਿਆ ਬਾਈ ਇੱਧਰ ਧੁੱਪ ਦਾ ਕਰਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਠੰਡੀ ਸੀ ਦਾ ਕੱਦ ਵੇਖ ਬਾਈ ਮੇਰੀ ਯਾਰ।
ਤੇ ਮਗਰ ਵੱਸੀ ਆ ਤੇ ਠੀਕ ਹੈ। ਰੇਟ ਕੀ ਕਰਤਾ ਜੀ ਰੇਟ ਫਿਰ ਇਹਦਾ ਆਪਾਂ?
ਰੇਟ ਬਾਈ ਇਹਦਾ ਅੱਸੀ ਹਜ਼ਾਰ ਰੁਪਇਆ ਹੈਗਾ।
ਅੱਸੀ, ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਅੱਸੀ ਹਜ਼ਾਰ ਮੁੱਲ ਆ ਜੀ, ਮਾਨਤਾਨ ਹੋ ਜੂ। ਦੂਜਾ ਸੂਆ।
ਬੱਚੀ ਬਹੁਤ ਚੰਗੀ ਆ ਬਾਈ, ਪਤਾ ਨਹੀਂ ਕਿਹੜਾ ਟੀਕਾ ਆਖਿਆ ਸੀ, ਮੇਰੇ ਯਾਦ ਨਹੀਂਗਾ, ਟੀਕੇ ਦੀ ਬੱਚੀ ਆ।
ਠੀਕ ਹੈ, ਓਕੇ ਜੀ, ਓਕੇ ਓਕੇ।
ਹਾਂ ਹਾਂ
ਹੁਣ ਆਪਾਂ ਦੂਜੇ ਨੰਬਰ ਤੇ ਜਿਹੜੀ ਹੋਰ ਦੂਜੀ ਸੂਈ ਵੀ ਹੈ ਹਨਾ, ਇਹ ਕਦੋਂ ਕਦੀ ਸੂਈ ਵੀ ਹੈ ਜੀ?
ਹਾਂਜੀ, ਇਹ ਇਹ ਕੱਲ ਹੱਥ ਨੇ ਸੂਈ ਆ ਬਾਈ, ਇਹਦੇ ਮਗਰ ਵੀ ਬੱਚੀ ਆ।
ਠੀਕ ਹੈ, ਇਹ ਵੀ ਜਰਸੀ ਕ੍ਰੋਸ ਆ ਮਿੱਤਰੋ, ਪੰਜਾਬ ਵਾਲੀ ਜਰਸੀ ਆ।
ਹਾਂ, ਬੱਚੀ ਬਹੁਤ ਚੰਗੀ ਆ ਬਾਈ ਇਹਦੇ ਮਗਰ।
ਥਣਾ ਦਾ ਗੈਪ, ਥਣਾ ਦਾ ਸਾਈਜ਼ ਬਹੁਤ ਚੰਗਾ ਤੇ ਕੱਲਾ ਕੱਲਾ ਮਿੱਤਰੋ ਥਣਾ, ਮਗਰ ਇਹਦੇ ਵੀ ਵੱਸੀ ਆ, ਰੰਗ ਚੰਗਾ ਤੇ ਕੱਦ ਮਿੱਤਰੋ ਦਰਮਿਆਨਾ। ਤੋਰੋ ਜੀ ਇਹਨੂੰ ਵੀ। ਸੋ ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਈ ਜਾਵਾਂਗੇ, ਨਾਲ ਦੀ ਨਾਲ ਮਿੱਤਰੋ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਜਾਵਾਂਗੇ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੈ ਤਾਂ ਰੇਟ ਮਿੱਤਰੋ ਇਹਦਾ ਨਾਰਮਲ ਹੈ।
ਦੁੱਧ ਇਹ ਵੀ ਸਤਾਰਾਂ ਅਠਾਰਾਂ ਵੀਹ ਦੇ ਨੇੜੇ ਤੇੜੇ ਮਿੱਤਰੋ ਕੱਢਣ ਵਾਲੀ ਹੈ।
ਵੀਹ ਤੋਂ ਬਾਹਰ ਪਾਉ ਦੁੱਧ ਬਾਈ।
ਹਾਂਜੀ, ਚਲੋ ਆਪਾਂ ਦੋ ਕਿਲੋ ਘੱਟ ਹੀ ਰੱਖ ਗਏ।
ਹਾਂ ਹਾਂ, ਕਿਉਂਕਿ ਪੰਜ ਛੇ ਕਿਲੋ ਬੋਲਾ ਕੱਢਿਆ ਵਾ ਬਾਈ।
ਠੀਕ ਹੈ।
ਹਾਂ,
ਮਗਰ ਬੱਚੀ ਆ, ਜੇਰ ਕੰਪਲੀਟ ਹੈ। ਤੇ ਰੇਟ ਕੀ ਕਰਤਾ ਜੀ ਇਹਦਾ ਆਪਾਂ ਫਿਰ?
ਰੇਟ ਬਾਈ ਇਹਦਾ ਦੇਣ ਲੈਣ ਬਸ ਪੈਂਹਠ ਹਜ਼ਾਰ ਰੁਪਿਆ ਗਾ।
ਡੇਢ ਲੈਣ ਪੈਂਟ।
ਹਾਂ
ਓਕੇ ਜੀ, ਓਕੇ, ਠੀਕ ਹੈ। ਤੇ ਥਣ ਫੇਰ ਦਿਖਾ ਦੇਣਾ ਜੀ, ਬਹੁਤ ਚੰਗਾ। ਤੇ ਹਾਂਜੀ, ਹੁਣ ਤੀਜੇ ਨੰਬਰ ਤੇ ਸੂਣ ਵਾਲੀ ਹਨਾ, ਬਿਲਕੁਲ ਤਿਆਰ ਆ।
ਹਾਂ ਹਾਂ, ਤਿਆਰ ਆ ਬਾਈ।
ਤੇ ਕੱਦ ਮਿੱਤਰੋ ਇਹਨਾਂ ਦੇ ਤਿੰਨਾਂ ਦੇ ਦਰਮਿਆਨੇ ਆ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ, ਫਿਰ ਅਗਲਾ ਕਹਿੰਦਾ ਵੀ ਆ ਕੇ ਵੀ।
ਥਣ ਬਹੁਤ ਸੋਹਣਾ ਲੱਗਿਆ ਬਾਈ।
ਹਾਂ, ਥਣ ਮੋਟਾ ਚੰਗਾ ਥਣ ਆ, ਫਿਕਸ ਹਵਾਨਾ, ਟਾਇਟ ਪੂਰਾ, ਤੇ ਫੇਸ ਕੁਆਲਿਟੀ ਇਹਦੀ ਵੀ ਚੰਗੇ।
ਹਾਂ,
ਸੂਆ ਇਹਦਾ ਦੂਜਾ।
ਦੂਜਾ ਸੂਆ ਬਾਈ, ਤਿੰਨੇ ਦੂਜੇ ਦੂਜੇ ਸੂਏ ਆ ਬਾਈ।
ਓਕੇ ਜੀ, ਠੀਕ ਹੈ, ਓਕੇ। ਇਹਦਾ ਰੇਟ ਜੀ ਫਿਰ?
ਇਹਦਾ ਰੇਟ ਬਾਈ ਅਠਵੰਜਾ ਹਜ਼ਾਰ ਰੁਪਿਆ।
ਅਠਵੰਜਾ।
ਹਾਂ,
ਓਕੇ। ਥਣ ਦੇਖੋ ਜੀ, ਬਹੁਤ ਚੰਗਾ, ਅਠਵੰਜਾ ਹਜ਼ਾਰ ਰੇਟ ਆ, ਠੰਡੀ ਸੀਲ ਫੁੱਲ ਹੈ ਤੇ ਢਿੱਲਾਂ ਵਾਲ ਹਜੇ ਬਹੁਤ ਪਈ ਆ ਹਨਾ।
ਬਹੁਤ ਠੰਡੀ ਸੀਲ ਆ ਬਾਈ, ਹਜੇ ਢਿੱਲ ਪਈ ਆ। ਹਾਂ,
ਤੇ ਅੱਗੇ ਚੌਥੇ ਨੰਬਰ ਤੇ ਜੀ, ਇਹ ਲੱਗ ਜੂ ਪੰਜ ਚਾਰ ਦਿਨ।
ਇਹ ਲੈ ਜੂ ਬਾਈ, ਹਾਂ ਹਫ਼ਤਾ ਹੀ ਲੈ ਜੂਗੀ।
ਹਾਂ, ਐਨ ਤੋੜ ਕੱਚੀ ਆ ਮਿੱਤਰੋ। ਸੂਆ ਤਾਂ ਤੀਜਾ ਹੋਊ ਇਹਦਾ।
ਇਹ ਬਾਈ ਦੂਜੇ ਕਹਿ ਕੇ ਦਿੱਤਾ, ਤੀਜਾ ਮੰਨ ਲਓ।
ਚਲੋ ਆਪਣਾ ਜਿਹੜਾ ਫਰਜ਼ ਬਣਦਾ।
ਹਾਂ, ਜਿਹੜਾ ਆਪਣਾ ਘਰ ਦੀਆਂ ਹਨਾ।
ਹਾਂ, ਤੇ ਥਣ ਇਹਦਾ ਵੀ ਮਿੱਤਰੋ ਚੰਗਾ ਲੱਗਿਆ, ਕੱਦ ਇਹਦਾ ਦਰਮਿਆਨਾ ਤੇ ਹਜੇ ਲੈ ਜੂ ਮਿੱਤਰੋ ਪੰਜ ਚਾਰ ਦਿਨ ਸੂਣ ਚ।
ਹਾਂ, ਥਣ ਬਹੁਤ ਸੋਹਣਾ ਲੱਗਿਆ, ਠੰਡੀ ਸੀਲ ਆ। ਹਾਂ, ਪੰਜ ਚਾਰ ਦਿਨ, ਪੰਜ ਚਾਰ ਦਿਨ ਲੈ ਜੂ ਬਾਈ।
ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਹਾਂਜੀ, ਇਹਦਾ ਰੇਟ ਇਹਦਾ ਰੇਟ ਫਿਰ ਇਹਦਾ ਇਹਦਾ ਪੰਜਾਹ, ਇਹਦਾ ਪਚਵੰਜਾ, ਹਾਂ ਇਹਦਾ ਅਠਵੰਜਾ ਹਨਾ, ਅਠਵੰਜਾ।
ਠੰਡੀ ਠੰਡੀ ਸੀਲ ਆ ਬਾਈ ਫੁੱਲ। ਇਹਦਾ ਰੇਟ ਪੰਜਾਹ ਹਜ਼ਾਰ ਰੁਪਿਆ ਬਾਈ। ਇਹਦਾ ਅਠਵੰਜਾ ਬਾਈ। ਹਾਂ, ਇਹਦਾ ਪੰਜਾਹ, ਇਹਦਾ ਅਠਵੰਜਾ, ਇਹਦਾ ਅੱਸੀ ਤੇ ਉਹਦਾ ਪੈਂਹਠ ਹਜ਼ਾਰ ਰੁਪਿਆ।
ਹਾਂਜੀ, ਇਹਦਾ ਪੈਂਹਠ।
ਹਾਂ,
ਸੋ ਨੰਬਰ ਤੁਸੀਂ ਆਪਦਾ ਭਾਈ ਪਸ਼ੂ ਦਾ ਦੱਸ ਕੇ ਵੀ ਆਹ ਪਸ਼ੂ ਲੈਣਾ, ਤਸੱਲੀ ਮਿੱਤਰੋ ਤੁਸੀਂ ਖੁਦ ਆ ਕੇ ਕਰਨੀ ਹੈ, ਤੇ ਸਾਡੇ ਵੱਲੋਂ ਤਸੱਲੀ ਲੈ ਕੇ ਮਿੱਤਰੋ ਆਪਾਂ ਵੀਡੀਓ ਬਣਾਉਣੇ ਆ ਤੇ ਕੱਲਾ ਕੱਲਾ ਪਸ਼ੂ ਦੀ ਆਪਾਂ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਮਿੱਤਰੋ ਤਿੰਨੇ ਹੈਗੀਆਂ ਜੀ ਦੂਜੇ ਸੂਏ ਆ।
ਥਣਾਂ ਦੀ ਤਸੱਲੀ ਹੋਊਗੀ ਬਾਈ ਆਪਣੀ, ਠੀਕ ਆ ਨਾ?
ਠੀਕ ਹੈ, ਹਾਂਜੀ, ਹਾਂ ਹਾਂਜੀ, ਨੰਬਰ ਬੋਲ ਦਿਓ ਜੀ ਆਪਣਾ।
ਤੇ ਬਾਕੀ ਤਸੱਲੀ ਆਪਦੀ ਆਪ ਕਰਨ, ਕਿਉਂਕਿ ਆਪਣੇ ਘਰ ਦੀਆਂ ਨਹੀਂ ਹੁੰਦੀਆਂ ਇਹ। ਹਾਂ, ਅੱਸੀ ਪੰਜ ਬਿਆਲੀ ਜੀ, ਬਿਆਲੀ ਚਾਰ ਸੌ।
ਹਾਂਜੀ, ਅੱਸੀ ਪੰਜ ਬਿਆਲੀ ਤੇ ਬਿਆਲੀ ਚਾਰ ਸੌ ਬਾਈ ਦਾ ਫੋਨ ਨੰਬਰ ਹੈ, ਜਿਹੜੇ ਵੀ ਵੀਰ ਭਰਾ ਨੂੰ।
ਹਾਂ, ਥਣਾਂ ਦੀ ਗਾਰੰਟੀ ਹੋਊ, ਜਿਹਦੇ ਸੂਈਆਂ ਵਾਂ ਜੇਰ ਪਈ ਵੀ ਆ ਉਹਦੀ ਜੇਰ ਦੀ ਗਾਰੰਟੀ ਹੋਊ।
ਹਾਂਜੀ, ਜੇਰ ਦੀ ਵੀ ਗਰੰਟੀ। ਵੀਡੀਓ ਬਣਾ ਲੈਣਾ ਨਾਲ।
ਵੀਡੀਓ ਹੁੰਦੀ ਆ ਬਾਈ ਆਪਣੀ ਆ ਨਾ। ਹੁਣ ਮੈਂ ਜਦੋਂ ਇੱਧਰ ਲੈਣ ਆਇਆ ਤੇ ਇਹ ਭੱਜ ਪਈ ਵੱਛੀ ਦੇ ਮਗਰ, ਵੱਛੀ ਰੇਹੜੀ 'ਚ ਰੱਖੀ ਵੀ ਸੀਗੀ ਤੇ ਜੇਰ ਇਹਨੇ ਉੱਥੇ ਹੀ ਛਿੜਤੀ ਤੇ ਮੈਂ ਜਾ ਕੇ ਬਣਾਈ ਆ, ਬਾਅਦ 'ਚ ਬਣੀ ਆ।
ਓਕੇ ਜੀ, ਓਕੇ। ਹਾਂ, ਠੀਕ ਆ, ਠੀਕ ਆ, ਓਕੇ ਜੀ, ਓਕੇ। ਬਾਅਦ ਚ ਬਣੀ ਆ, ਚਲੋ ਕੋਈ ਨਹੀਂ, ਕੋਈ ਨਹੀਂ। ਤੇ ਸਾਫ਼ ਆ ਜੀ ਅੰਦਰੋਂ। ਸੋ ਸਾਰੇ ਵੀਰਾਂ ਦਾ ਧੰਨਵਾਦ।